ਸ਼ੇਖ ਫੱਤਾ ਜਿੱਥੇ ਕਿ ਲੋਕ ਖੀਰ ਲੈ ਕੇ ਜਾਂਦੇ ਨੇ, ਭੋਲੇ ਭਾਲੇ ਸਿੱਖ ਜਿਨ੍ਹਾਂ ਨੂੰ ਆਪਣੇ ਇਤਿਹਾਸ ਦਾ ਨਹੀਂ ਪਤਾ ਕਿ ਗੁਰੂ ਘਰ ਦਾ ਕਿੰਨਾ ਵੱਡਾ ਦੁਸ਼ਮਣ ਸੀ, ਤੇ ਇਹਨਾਂ ਦੀ ਸ਼ਹਿ 'ਤੇ ਹੀ ਜਿਹੜਾ ਇਲਾਕੇ ਦਾ ਅਮੀਰ ਦੀਨ ਜਾਂ ਅਮਾਨਤ ਖਾਨ ਸੀ, ਉਹ ਜਿਸ ਸਮੇਂ ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਤਰਨ ਤਾਰਨ ਸਾਹਿਬ ਸਰੋਵਰ ਦੀ ਉਸਾਰੀ ਜਿਹੜੀ ਖੁਦਾਈ ਹੋ ਰਹੀ ਸੀ ਤੇ ਉੱਥੇ ਜਿਹੜੀਆਂ ਪਰਕਰਮਾਂ ਦੇ ਵਿੱਚ ਇੱਟਾਂ ਲੱਗਣੀਆਂ ਸਨ ਤੇ ਉਹ ਸੰਗਤਾਂ ਨੇ ਭੱਠਿਆਂ ਵਿੱਚ ਪਕਾਈਆਂ ਸੀ, ਤੇ ਜ਼ਬਰਦਸਤੀ ਉੱਥੋਂ ਅਮਾਨਤ ਖਾਨ ਇੱਟਾਂ ਲਿਆ ਕੇ ਤੇ ਆਪਣੀ ਇਹਨੇ ਬਾਪ ਦੀ ਕਬਰ ਤੇ ਲਾਈਆਂ। ਫਿਰ ਗੁਰੂ ਅਰਜਨ ਦੇਵ ਜੀ ਨੇ ਸੰਗਤਾਂ ਨੂੰ ਕਿਹਾ ਵੀ ਤੁਸੀਂ ਸੰਯਮ ਦੇ ਵਿੱਚ ਰਹਿਣਾ ਹੈ ਤੇ ਕਿਸੇ ਨੇ ਕੁਝ ਨਹੀਂ ਕਹਿਣਾ। ਤੇ ਉਹ ਸਮੇਂ ਫਿਰ ਜਿਹੜੀਆਂ ਇੱਟਾਂ ਸਤਾਰਾਂ ਸੌ ਛਿਆਹਠ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਹੁਣਾਂ ਨੇ ਲਿਆ ਕੇ ਫਿਰ ਉੱਥੇ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ ਪਰਿਕਰਮਾ ਦੇ ਵਿੱਚ ਲਾਈਆਂ ਸਨ। ਸੋ ਇਹ ਸ਼ੇਖ ਫੱਤਾ ਜਿਹੜਾ, ਇਹਨੂੰ ਕੋਈ ਗੁਰੂ ਨੇ ਵਰ ਨਹੀਂ ਦਿੱਤਾ, ਕਿਸੇ ਇਤਿਹਾਸਕ ਸਰੋਤ ਵਿੱਚ, ਇਤਿਹਾਸ ਵਿੱਚ ਕਿਤੇ ਜ਼ਿਕਰ ਨਹੀਂ ਆਉਂਦਾ ਗੁਰੂ ਘਰ ਦਾ। ਸਗੋਂ ਇਹ ਬਹੁਤ ਵੱਡੇ ਦੁਸ਼ਮਣ ਸਨ ਤੇ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਇਹਨਾਂ ਨੇ ਬੜੀਆਂ ਸ਼ਿਕਾਇਤਾਂ ਕੀਤੀਆਂ ਸਨ ਕਿ ਉਹਨਾਂ ਨੇ ਇੱਕ ਗ੍ਰੰਥ ਰਚਿਆ ਹੈ ਜਿਹਦੇ ਵਿੱਚ ਬਈ ਇਸਲਾਮ ਦੀ ਤੋਹੀਨ ਕੀਤੀ ਗਈ ਹੈ ਤੇ ਲੋਕਾਂ ਨੂੰ ਝੂਠ ਦੇ ਨਾਲ ਜੋੜ ਜੋੜਿਆ ਜਾ ਰਿਹਾ ਹੈ, ਕਿਉਂਕਿ ਗੁਰੂ ਘਰ ਹੈ ਨਾ ਜਿਹੜਾ, ਉਹ ਤੇ ਸਾਰਿਆਂ ਨੂੰ ਸੱਚ ਦੇ ਨਾਲ ਜੋੜਦੇ ਸਨ। ਤੇ ਭਾਈ ਮੰਝ ਵਰਗੇ ਤੇ ਭਾਈ ਬਹਿਲੋ ਵਰਗੇ ਸਖੀ ਸਰਵਰੀਆਂ ਦਾ ਪ੍ਰਚਾਰ ਛੱਡ ਕੇ ਤੇ ਗੁਰੂ ਘਰ ਦੇ ਸਿੱਖੀ ਧਾਰਨ ਕਰਕੇ ਤੇ ਉਹ ਸਿੱਖੀ ਦਾ ਪ੍ਰਚਾਰ ਕਰਨ ਲੱਗ ਗਏ ਸਨ। ਸੋ ਇਸ ਕਰਕੇ ਇਹਨਾਂ ਨੂੰ ਗੁਰੂ ਗੁਰੂ ਘਰ ਦੇ ਨਾਲ ਜਿਹੜੀ ਬੜੀ ਈਰਖਾ ਸੀਗੀ। ਸੋ ਇਸ ਕਰਕੇ ਇੱਥੇ ਬਿਲਕੁਲ ਵੀ ਸਿੱਖਾਂ ਨੂੰ ਨਹੀਂ ਜਾਣਾ ਚਾਹੀਦਾ। ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨਾ ਪੂਜੂ, ਮੜੇ ਮਸਾਨ ਨਾ ਜਾਈ।